ਸਿੱਖ ਪੰਥ ਦੇ ਸ਼੍ਰੋਮਣੀ ਸ਼ਹੀਦ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਤਰੇਹਠਵੇਂ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੰਮ੍ਰਿਤਸਰ ਤੋਂ ਸ੍ਰੀ ਪਟਨਾ ਸਾਹਿਬ ਤੱਕ ਸਪੈਸ਼ਲ ਟ੍ਰੇਨ ਰਵਾਨਾ ਹੋਈ। ਇਸ ਟ੍ਰੇਨ ਵਿੱਚ ਦੋ ਹਜ਼ਾਰ ਤੋਂ ਵੱਧ ਸ਼ਰਧਾਲੂ ਸ੍ਰੀ ਪਟਨਾ ਸਾਹਿਬ ਵਿਖੇ ਜਨਮ ਦਿਹਾੜੇ ਮੌਕੇ ਕਰਵਾਏ ਜਾਣ ਵਾਲੇ ਸਮਾਗਮਾਂ 'ਚ ਹਿੱਸਾ ਲੈਣਗੇ। ਜੱਥੇ ਨਾਲ ਜਾ ਰਹੇ ਸ਼ਰਧਾਲੂਆਂ ਨੇ ਦੱਸਿਆ ਕਿ ਇਸ ਵਾਰ ਪੱਚੀਵਾਂ ਚੇਤਨਾ ਮਾਰਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ ਹੈ, ਜਿਹੜਾ ਸ੍ਰੀ ਪਟਨਾ ਸਾਹਿਬ ਪੁੱਜ ਕੇ ਮੁਕੰਮਲ ਹੋਵੇਗਾ। ਜਨਮ ਦਿਹਾੜੇ ਮੌਕੇ ਚਲਾਈ ਗਈ ਸਪੈਸ਼ਲ ਟ੍ਰੇਨ ਨੂੰ ਲੈ ਕੇ ਸ਼ਰਧਾਲੂਆਂ 'ਚ ਭਾਰੀ ਉਤਸ਼ਾਹ ਹੈ। ਜਨਮ ਦਿਹਾੜੇ ਸੰਬੰਧੀ ਸਮਾਗਮਾਂ ਦੌਰਾਨ ਪਟਨਾ ਸਾਹਿਬ ਵਿਖੇ ਨਗਰ ਕੀਰਤਨ ਸਜਾਏ ਜਾਣਗੇ ਅਤੇ ਕੀਰਤਨ ਦਰਬਾਰ ਵੀ ਹੋਣਗੇ। ਸੰਗਤਾਂ ਛੇ ਸਤੰਬਰ ਨੂੰ ਵਾਪਸ ਆਪਣੇ ਘਰਾਂ ਨੂੰ ਜਾਣਗੀਆਂ। ਦੇਸ਼ ਭਰ ਤੋਂ ਸੰਗਤਾਂ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਪੁੱਜ ਰਹੀਆਂ ਨੇ। ਅੰਮ੍ਰਿਤਸਰ ਤੋਂ ਅੱਜ ਦੋ ਹਜ਼ਾਰ ਇੱਕ ਸੌ ਪਚੱਤਰ ਸ਼ਰਧਾਲੂਆਂ ਦਾ ਜੱਥਾ ਰਵਾਨਾ ਹੋਇਆ। ਜੱਥੇ ਦੇ ਮੈਂਬਰਾਂ ਨੇ ਕੇਂਦਰ ਸਰਕਾਰ ਦੇ ਮੰਤਰੀਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਆਪਣਾ ਯੋਗਦਾਨ ਪਾ ਕੇ ਅੰਮ੍ਰਿਤਸਰ ਤੋਂ ਸਪੈਸ਼ਲ ਟ੍ਰੇਨ ਚਲਾਉਣ 'ਚ ਉਹਨਾਂ ਦੀ ਮਦਦ ਕੀਤੀ।
ਪਟਨਾ ਸਾਹਿਬ ਵਾਸਤੇ ਚਾਲੇ ਪਾ ਰਿਹਾ ਵਾ। ਇਹਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਟ੍ਰੇਨ ਇੱਕ ਲਗਾਈ ਗਈ ਹੈ, ਜੋ ਸੈਂਟਰ ਗਵਰਨਮੈਂਟ ਦੇ ਉਪਰਾਲੇ ਨਾਲ ਲਗਾਈ ਗਈ। ਅਸੀਂ ਸੈਂਟਰ ਗਵਰਨਮੈਂਟ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਪੈਸ਼ਲ ਟ੍ਰੇਨ ਜਿਹੜੀ ਸੰਗਤ ਵਾਸਤੇ ਲਗਾਈ ਆ। ਸੰਗਤ ਜਿਹੜੀ ਆ, ਬਹੁਤ ਸੰਗਤ ਵਿੱਚ ਉਤਸ਼ਾਹ ਵਾ। ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਪੱਚੀਵਾਂ ਜਨਮ ਚੇਤਨਾ ਮਾਰਚ ਆ, ਤਿੰਨ ਸੌ ਤਰੇਹਠਵੇਂ ਜਨਮ ਤਰੇਹਠਵੇਂ ਜਨਮ ਦਿਹਾੜੇ ਸਮਰਪਿਤ ਆ। ਉਹ ਜਿਹੜਾ ਵਾ ਅਸੀਂ ਮਤਲਬ ਅੱਗੇ ਚੌਵੀ ਸਾਲ ਜਿਹੜਾ ਪੂਰੇ ਪੰਜਾਬ ਹਰਿਆਣਾ 'ਚ ਅਸੀਂ ਸੰਗਤ ਨੂੰ ਲੈ ਕੇ ਜਾਂਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ। ਐਤਕੀ ਜਿਹੜਾ ਪੱਚੀਵਾਂ ਸਿਲਵਰ ਜੁਬਲੀ ਉਪਰਾਲਾ ਹੋਇਆ ਵਾ, ਉਹ ਮਤਲਬ ਅਸੀਂ ਗੁਰਦੁਆਰਾ ਗਾਏ ਘਾਟ ਜਾ ਰਹੇ ਹਾਂ ਪਟਨਾ ਸਾਹਿਬ, ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਜਨਮ ਸਥਾਨ ਜਿਹੜਾ ਵਾ ਗਾਏ ਘਾਟ ਦਾ ਵਾ। ਇਸ ਕਰਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾ ਰਹੇ ਹਾਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ 'ਚ।
ਅਸੀਂ ਪਟਨੇ ਸਾਹਿਬ ਚੱਲੇ ਹਾਂ। ਬੜੀ ਖੁਸ਼ੀ ਅੱਜ ਤੇ ਜਦੋਂ ਦੀਆਂ ਟਿਕਟਾਂ ਕਰਾਈਆਂ ਉਦੋਂ ਦੀ ਖੁਸ਼ੀ।